ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਅੱਜ ਦੇ ਸੂਟ ਤੁਹਾਨੂੰ ਦਿਖਾਉਣ ਲੱਗੇ ਆਪਾਂ ਬਹੁਤ ਹੀ ਪਿਆਰੇ ਪਿਆਰੇ ਤੇ ਬਹੁਤ ਜ਼ਿਆਦਾ ਸੋਹਣੇ ਸੋਹਣੇ, ਜਿਹੜੇ ਆਉਣਗੇ ਕਾਟਨ ਦੇ ਵਿੱਚ, ਪਿਓਰ ਕਾਟਨ ਦੇ ਵਿੱਚ। ਤੇ ਸਾਰੇ ਸੂਟ ਤੁਹਾਨੂੰ ਕਰਾਉਂਦੇ ਆ ਚੈੱਕ। ਤੇ ਆਜੋ, ਪਹਿਲਾਂ ਹਾਈਲਾਈਟ ਦਿਖਾ ਦੇਣਾ ਤੁਹਾਨੂੰ ਮੈਂ ਥੋੜ੍ਹੀ ਜਿਹੀ ਸੂਟਾਂ ਦੀ, ਤੇ ਆਜੋ ਜਰੀ ਕੁ ਕਰਦੇ ਆ ਚੈੱਕ ਜੀ। ਤੇ ਇੱਧਰ ਤੁਸੀਂ ਵੇਖ ਸਕਦੇ ਜੇ ਮਸ਼ੀਨ ਦੇ ਉੱਤੇ ਜਿਹੜਾ ਸੂਟ ਰੈਡੀ ਹੋਣ ਡਿਆ, ਮਸਟਰਡ, ਨਾਂ ਹੀ ਨਹੀਂ ਆਉਣ ਡਿਆ, ਮਸਟਰਡ ਕਲਰ ਦੇ ਉੱਪਰ। ਤੇ ਇਧਰੋਂ ਇਹਦੇ ਉੱਪਰ ਹੋਣ ਡਿਆ ਗਾਜਰੀ ਕਲਰ ਦੇ ਉੱਪਰ। ਮਸਲੀਨ ਜਿਹੜੀ ਆ, ਉਹਦੇ ਉੱਤੇ ਵਰਕ ਹੋਣੇ ਸ਼ੁਰੂ ਹੋ ਗਏ ਨੇ। ਕਸਟਮਰ ਮਸਲੀਨ ਨੂੰ ਪਸੰਦ ਕਰਨਾ ਸ਼ੁਰੂ ਕਰ ਦਿੱਤਾ ਕਸਟਮਰ ਨੇ। ਤੇ ਕਾਟਨ ਜਿਹੜੀ ਆ, ਉਹ ਤਾਂ ਆਲਰੇਡੀ ਤੁਹਾਨੂੰ ਪਤਾ ਜਿੱਦਾਂ ਸਾਡੀ ਚੱਲਣ ਹੀ ਡਈ ਆ। ਤੇ ਹੁਣ ਜਿਹੜੇ ਡਿਜ਼ਾਈਨ ਨਵੇਂ ਜਿਹੜੇ ਸੂਟ ਆਉਣ ਡਏ ਆ, ਉਹ ਫੈਬਰਿਕ ਆਉਣ ਡਿਆ ਮਸਲੀਨ ਦਾ। ਸੋਹਣੇ ਸੋਹਣੇ ਸੂਟ ਨੇ ਇਹ ਮਸ਼ੀਨ ਦੇ ਉੱਤੇ ਰੈਡੀ ਜਿਹੜੇ ਹੁੰਦੇ ਆ। ਬਾਕੀ ਸਾਡੇ ਜਿਹੜੇ ਅੱਜ ਦੀ ਵੀਡੀਓ 'ਚ ਆਉਣ ਵਾਲੇ ਸੂਟ ਆ, ਉਹ ਚੈੱਕ ਕਰ ਲਓ। ਵਿਦਆਊਟ ਦੁਪੱਟਾ ਆਉਣਗੇ ਜੇ, ਕੈਮਰਿਕ ਕਾਟਨ ਦੇ ਬਹੁਤ ਜ਼ਿਆਦਾ ਸੋਹਣੇ ਸਟੱਫ ਦੇ ਵਿੱਚ। ਤੇ ਅੱਜ ਤੁਹਾਨੂੰ ਮੈਂ ਦਿਖਾਵਾਂ ਸੋਹਣੇ ਸੋਹਣੇ ਸੂਟ। ਤੇ ਇਹ ਹਾਈਲਾਈਟ ਤੁਹਾਨੂੰ ਮੈਂ ਦਿਖਾਤੀ ਸੂਟਾਂ ਦੀ। ਇਹ ਸੂਟ ਤੁਹਾਨੂੰ ਮੈਂ ਦੇਣ ਲੱਗਾ ਅੱਜ ਬਹੁਤ ਸੋਹਣੇ ਸੋਹਣੇ। ਤੇ ਇਹਨਾਂ ਸੂਟਾਂ ਤੋਂ ਹੀ ਕੰਮ ਸ਼ੁਰੂ ਹੋਇਆ ਸੀ, ਜਿਹੜਾ ਭੈਣ ਨੇ ਜਾਂ ਭਰਾ ਨੇ ਸਾਡੇ ਨੇ ਕਿਸੇ ਨੇ ਵੀ ਕਮੈਂਟ ਕੀਤਾ, ਜਿਹੜਾ ਕਹਿੰਦਾ ਹੈਗਾ ਮੇਰੇ ਕੋਲ ਤੁਸੀਂ ਲੈ ਜਿਓ, ਮੈਨੂੰ ਇਹ ਸੂਟ ਮੈਂ 500 ਦਾ ਦਊਂਗਾ ਦੁਕਾਨ ਤੇ। ਤੇ ਉਹ ਭੈਣ ਭਰਾ ਵੀਰ ਨੂੰ ਤੁਸੀਂ ਸਾਰਿਆਂ ਨੇ ਰਿਪਲਾਈ ਦੇ ਦਿੱਤੇ, ਮੈਨੂੰ ਲੋੜ ਹੀ ਨਹੀਂ ਪਈ ਕੋਈ ਵੀ ਕਿਸੇ ਤਰ੍ਹਾਂ ਦਾ ਰਿਪਲਾਈ ਦੇਣ ਦਾ। ਬਾਕੀ ਤੁਹਾਡਾ ਦਿਲੋਂ ਧੰਨਵਾਦ, thank you ਸਾਰੇ। ਤੁਸੀਂ ਇੰਨਾ ਪਿਆਰ ਕਰਦੇ ਜੇ ਤੇ ਇੰਨੇ ਸੋਹਣੇ ਸੋਹਣੇ ਮੈਸੇਜ ਕਰਦੇ ਜੇ ਜਾਂ ਸਾਡੇ ਬਾਰੇ ਇੰਨਾ ਚੰਗਾ ਸੋਚਦੇ ਜੇ। ਸੂਟ ਤੁਹਾਨੂੰ ਮੈਂ ਦਿਖਾਵਾਂ ਸੋਹਣੇ ਸੋਹਣੇ, ਗੱਲਾਂ ਘੱਟ ਤੇ ਤੁਹਾਡਾ ਸਿਰਫ ਧੰਨਵਾਦ ਕਰਨਾ ਸੀ, ਇਸ ਕਰਕੇ ਮੈਂ ਵੀਡੀਓ ਦੇ ਵਿੱਚ ਆਪ ਆ ਗਿਆ ਸਾਹਮਣੇ ਫੇਸ ਲੈ ਕੇ। ਸੋ ਆਓ ਤੁਹਾਨੂੰ ਸੂਟ ਚੈੱਕ ਕਰਾਵਾਂ। ਇਹ ਸੂਟ ਦੁਕਾਨ ਤੇ ਆਓਗੇ ਤੇ 500 ਦਾ ਹੀ ਮਿਲੂਗਾ ਤੁਹਾਨੂੰ, ਇਦਾਂ ਦਾ ਕੋਈ ਚੱਕਰ ਨਹੀਂ। ਜਿਹੜੇ ਅੱਗੇ ਕਸਟਮਰ ਇੱਥੋਂ ਲੈ ਕੇ ਗਏ, ਉਹਨਾਂ ਨੂੰ ਪਤਾ ਆ। 545 ਦਾ ਮਿਲਣਾ ਵਿਦ ਸ਼ਿਪਿੰਗ। ਤੇ ਆਓ ਤੁਹਾਨੂੰ ਕਰਾਵਾਂ ਚੈੱਕ ਸੋਹਣਾ ਜਿਹਾ ਸੂਟ ਤੇ ਸੋਹਣੇ ਸੋਹਣੇ ਡਿਜ਼ਾਈਨ। ਤੇ ਲਓ ਜੀ, ਪਹਿਲਾਂ ਕਲਰ ਚੈੱਕ ਕਰ ਲਿਓ, ਬਹੁਤ ਸੋਹਣਾ ਕਲਰ ਆ ਗਿਆ ਜੇ ਫਰੋਜੀ। ਤੇ ਰੇਟ ਹੈਗਾ ਜੇ 545 ਰੁਪਏ। ਸੂਟ ਹੈਗਾ ਜੇ ਪਿਓਰ ਕੈਮਰਿਕ ਕਾਟਨ ਦਾ। ਆ ਜਾ ਭਰਾਵਾ, ਹੱਥ 'ਚ ਫੜਿਆ ਹੀ ਨਹੀਂ ਜਾਣ ਡਿਆ। ਆ ਲਓ ਜੀ, ਸੋਹਣਾ ਜਿਹਾ ਸੂਟ ਜੇ ਪਿਓਰ ਕੈਮਰਿਕ ਕਾਟਨ ਦਾ, ਰੇਟ ਆਉਣਾ ਜੇ 500 ਤੇ 45 ਰੁਪਏ। ਸ਼ਿਪਿੰਗ ਫ੍ਰੀ ਦਊਂਗਾ ਤੁਹਾਨੂੰ ਮੈਂ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਮੰਗਵਾ ਸਕਦੇ ਜੇ। ਬਹੁਤ ਸਾਰੇ ਸਾਡੇ ਕਸਟਮਰ ਭੈਣ ਭਰਾਵਾਂ ਜਿਹੜੇ ਆ ਨਾ, ਜਿਹੜੇ ਨਵੇਂ ਸਾਡੇ ਨਾਲ ਜੁੜਨ ਡਏ ਆ, ਉਹਨਾਂ ਦੇ ਮਨ 'ਚ ਇਹ ਕਨਫਿਊਜ਼ਨ ਬੜੀ ਰਹਿੰਦੀ ਆ ਕਿ ਜੇ ਰੇਟ ਘੱਟ ਹੈ ਤੇ ਇਹਦਾ ਮਤਲਬ ਇਹ ਨਹੀਂਗਾ ਵੀ ਆਪਾਂ ਤੁਹਾਨੂੰ ਤਿੰਨ ਜਾਂ ਚਾਰ ਸੂਟ ਦਵਾਂਗੇ ਤੇ ਫਿਰ ਇਹ ਰੇਟ ਲਾਵਾਂਗੇ। ਆਪਾਂ ਤੁਹਾਨੂੰ ਸਿੰਗਲ ਰੇਟ ਦੇ ਉੱਤੇ ਸਿੰਗਲ ਸੂਟ ਦਵਾਂਗੇ, ਠੀਕ ਹੈ ਜੀ। 545 ਰੁਪਈਆਂ ਦਾ ਇੱਕ ਸੂਟ ਵੀ ਤੁਸੀਂ ਮੇਰੇ ਕੋਲ ਲੈ ਸਕਦੇ ਜੇ, ਬੁੱਕ ਕਰ ਸਕਦੇ ਜੇ। ਤੇ ਜਿਹੜੇ ਮੇਰੇ ਕਿਸੇ ਕਸਟਮਰ ਨੇ, ਭੈਣ ਭਰਾ ਨੇ ਆਪਣਾ ਕੰਮ ਕਰਨਾ ਆ, ਉਹਨੇ ਮੇਰੇ ਕੋਲ ਬਲਕ ਦੇ ਵਿੱਚ ਸੂਟ ਲੈਣੇ ਆ, ਇਹ ਵਾਲੇ ਲੈਣੇ ਨੇ, ਤੇ ਆਪਾਂ ਉਹਨੂੰ ਬਲਕ ਦੇ ਵਿੱਚ ਵੀ ਦੇ ਦਾਂਗੇ। ਰੇਟ ਜਿਹੜਾ ਜੇ ਉਹ ਬਲਕ ਦਾ ਹੋਊਗਾ, ਠੀਕ ਆ ਜੀ। ਇਹ ਰੇਟ ਹੈਗਾ ਜੇ ਸਿੰਗਲ ਸੂਟ ਦਾ, ਰੇਟ ਆਉਣਾ ਜੇ 500 ਤੇ 45 ਰੁਪਈਏ, ਜਿਹਦੇ ਚ ਸ਼ਿਪਿੰਗ ਫ੍ਰੀ ਹੋਊਗੀ ਜੇ। ਜੇ ਤੁਸੀਂ ਬਲਕ ਚ ਲੈਂਦੇ ਜੇ ਤੇ ਸ਼ਿਪਿੰਗ ਦੇ ਚਾਰਜ ਐਕਸਟਰਾ ਪੈਣੇ ਜੇ। ਰੇਟ ਤੁਹਾਨੂੰ ਮੈਂ ਦੱਸ ਦੂੰਗਾ, ਰੇਟ ਲੈਸ ਹੋ ਜਾਊਗਾ। ਕਲਰ ਹੈਗਾ ਜੇ ਰਾਇਲ ਬਲੂ, ਥੋੜ੍ਹੀ ਜਿਹੀ ਇਹਦੇ ਨਾਲੋਂ ਡਾਰਕ ਸ਼ੇਡ ਜੇ। ਇਹਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਜਿਹੜੀ ਆ ਬ੍ਰਾਈਟ ਸ਼ੇਡ ਆਉਣ ਡਈ ਆ, ਥੋੜ੍ਹੀ ਜਿਹੀ ਇਹਦੇ ਨਾਲੋਂ ਡਲ ਪਨ ਦੇ ਵਿੱਚ। ਰੇਟ ਹੈਗਾ ਜੇ ਇਹਦਾ ਵੀ ਸੇਮ 500 ਤੇ 45 ਰੁਪਈਏ।
ਤੇ ਆਹ ਜਿਹੜਾ ਜੇ ਇਹ ਵੀ ਆ ਗਿਆ ਜੇ ਆਪਣੇ ਕੋਲ ਬਹੁਤ ਸੋਹਣੇ ਫਿਰ ਇੱਕ ਵਾਰੀ ਰਿਪੀਟ ਦੇ ਉੱਤੇ, ਤੇ ਰੇਟ 500 ਤੇ 45 ਰੁਪਈਏ। ਦੋ ਆਪਣੇ ਕੋਲ ਡਿਜ਼ਾਈਨ ਆ ਗਏ ਜੇ, ਕਲਰ ਵੀ ਦੋਵੇਂ ਆ ਗਏ ਜੇ। ਤੇ ਇਹਨਾਂ ਦੇ ਵਿੱਚ ਨਾ ਤੁਹਾਨੂੰ ਮੈਂ ਰਿਪੀਟ ਦੇ ਉੱਤੇ ਸੂਟ ਦੇਣੇ ਆ ਅੱਜ, ਚੈੱਕ ਕਰੀ ਜਾਓ ਬਸ ਤੁਸੀਂ। ਲੈ, ਆ ਹੀ ਗਏ ਤੇ ਚੈੱਕ ਕਾਹਦੇ ਕਰਨੇ ਆ? ਆਹ ਲਓ ਜੀ, ਪਹਿਲਾ ਹੀ ਸੂਟ ਚੈੱਕ ਕਰ ਲਓ। ਇਹਦੀ ਵੀ ਆਪਾਂ ਥੋੜ੍ਹੇ ਦਿਨ ਪਹਿਲਾਂ ਵੀਡੀਓ ਪਾਈ ਸੀ, ਸਾਰਾ ਸਟਾਕ ਖਤਮ ਹੋ ਗਿਆ ਸੀ। ਇਹ ਦੁਬਾਰੇ ਬਣ ਕੇ ਆ ਗਏ ਜੇ ਸੂਟ, ਤੇ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ 500 ਤੇ 45 ਰੁਪਈਆਂ ਦੇ ਵਿੱਚ। ਇੱਕ ਆਹ ਕਲਰ ਦੀ ਵੀਡੀਓ ਪਾਈ ਸੀ, ਇੱਕ ਮੈਂ ਉਹਦੀ ਪਾਈ ਸੀ ਔਰੰਜ ਦੀ। ਇਹ ਤੁਸੀਂ ਸਾਡੇ ਕੋਲ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਨਾਲ ਬੁੱਕ ਕਰ ਸਕਦੇ ਜੇ। ਤੇ ਇਹਦੇ ਵਿੱਚ ਇੱਕ ਆ ਗਿਆ ਜੇ ਫਰੋਜੀ ਆਪਣੇ ਕੋਲ, ਲਾਈਟ ਫਰੋਜੀ। ਤੇ ਇਸ ਤੋਂ ਬਾਅਦ ਆਪਣੇ ਕੋਲ ਆ ਗਿਆ ਜੇ ਵਾਈਟ, ਬਹੁਤ ਸੋਹਣੇ ਸਟੱਫ ਦੇ ਉੱਤੇ ਜੇ, ਐਮਬ੍ਰੋਇਡਰੀ ਵਰਕ ਬਹੁਤ ਸੋਹਣਾ ਜੇ, ਨੈਕ ਦੇ ਉੱਤੇ ਡਿਜ਼ਾਈਨ ਇਹਦਾ ਬਹੁਤ ਪਿਆਰਾ ਜੇ। ਰੇਟ ਸੇਮ ਉਹੀ ਆਉਣਾ ਜੇ 500 ਤੇ 45 ਰੁਪਈਏ। ਤੇ ਵੇਟ ਕਰਿਓ, ਇਹਦੇ ਵਿੱਚ ਤੁਹਾਨੂੰ ਮੈਂ ਹੋਰ ਸੂਟ ਦੇਣਾ ਅੱਗੇ ਹੋਰ ਸੋਹਣੇ ਸੋਹਣੇ। ਤੇ ਇੱਕ ਆ ਵੀ ਕਰਿਓ ਚੈੱਕ, ਬੜੀ ਸ਼ਾਨਦਾਰ ਜਿਹੀ ਚੀਜ਼ ਜੇ, ਜਿਹੜੇ ਬੜੇ ਲੰਮੇ ਟਾਈਮ ਬਾਅਦ ਜਿਹੜਾ ਜੇ ਰਿਪੀਟ ਹੋਇਆ ਜੇ ਸਟਾਕ ਇਹ। ਇਹਦੇ ਆਪਾਂ ਬਹੁਤ ਸਾਰੇ ਕਸਟਮਰ ਨੂੰ ਜਿਹੜੇ ਮਨ੍ਹਾ ਕੀਤਾ ਸੀਗਾ ਵੀ ਇਹ ਸਟਾਕ ਨਹੀਂ ਆਇਆ, ਸੋ ਇਹ ਹੁਣ ਆਪਣੇ ਕੋਲ ਆ ਗਿਆ ਜੇ ਦੁਬਾਰੇ ਰੀਸਟਾਕ। ਐਮਬ੍ਰੋਇਡਰੀ ਵਰਕ ਚੈੱਕ ਕਰੋ ਪਹਿਲਾਂ ਨੈਕ ਤੇ ਕਿੰਨਾ ਸੋਹਣਾ ਇਹਦੇ। ਤੇ ਆਹ ਸਾਰੀ ਇਹਦੀ ਫਰੰਟ ਬਣਦੀ ਜੇ, ਬਹੁਤ ਸੋਹਣਾ ਐਮਬ੍ਰੋਇਡਰੀ ਵਰਕ ਜੇ ਇਹਦਾ। ਨਾਲ ਇਹਦੇ ਪਲਾਜੋ ਆਉਂਦਾ ਜੇ ਰਿਓਨ ਦਾ, ਤੇ ਫੈਬਰਿਕ ਜਿਹੜਾ ਆਉਣਾ ਜੇ ਇਹਦਾ ਸ਼ਰਟ ਦਾ ਆਉਣਾ ਜੇ ਮਸਲੀਨ ਦਾ। ਤੇ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀਡੀਓ 'ਚ ਦੱਸ ਦਿੱਤਾ ਕਿ ਮਸਲੀਨ ਜਿਹੜੀ ਸਟਾਰਟ ਹੋ ਗਈ ਆ, ਕਸਟਮਰ ਪਸੰਦ ਕਰਨ ਲੱਗ ਪਏ ਮਸਲੀਨ ਨੂੰ। ਤੇ ਇਹ ਸੋਹਣਾ ਜਿਹਾ ਸੂਟ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ 545 ਰੁਪਈਆਂ ਦੇ ਵਿੱਚ। ਰੀਸਟਾਕ ਹੋ ਗਏ ਜੇ, ਬੜੀ ਮੁਸ਼ਕਲ ਦੇ ਨਾਲ ਇਹ ਸਟਾਕ ਜਿਹੜਾ ਜੇ ਰੀਸਟਾਕ ਹੋਇਆ। ਤੇ ਚੈੱਕ ਕਰਿਓ, 545 ਰੁਪਈਆਂ ਦਾ ਸੂਟ ਜੇ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਇਹਦੇ ਵਿੱਚ ਕਲਰ ਮਿਲ ਜਾਣਗੇ ਤੁਹਾਨੂੰ। ਆਹ ਵੀ ਸ਼ਾਨਦਾਰ ਜਿਹਾ ਕਲਰ ਚੈੱਕ ਕਰਿਓ, ਬਹੁਤ ਹੀ ਪਿਆਰਾ ਕਲਰ ਜੇ। ਇਹਦੇ ਵਿੱਚ ਵੀਡੀਓ 'ਚ ਥੋੜ੍ਹਾ ਜਿਹਾ ਲਾਈਟ ਆਉਣ ਡਿਆ, ਪਰ ਇਹ ਡਾਰਕ ਕਲਰ ਜੇ, ਬਹੁਤ ਹੀ ਸੋਹਣਾ ਕਲਰ ਜੇ। ਨਾਲ ਇਹਦੇ ਪਲਾਜੋ ਆਉਣਾ ਜੇ ਸੇਮ ਉਹੀ ਰਿਓਨ ਦਾ, ਤੇ ਐਮਬ੍ਰੋਇਡਰੀ ਵਰਕ, ਥ੍ਰੈਡ ਵਰਕ ਤੁਹਾਨੂੰ ਮਿਲ ਜੂਗਾ ਜੇ, ਬੜਾ ਹੀ ਸ਼ਾਨਦਾਰ ਇਹਦਾ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਫ੍ਰੀ ਸ਼ਿਪਿੰਗ ਦੇ ਨਾਲ। ਰੇਟ ਆਉਣਾ ਜੇ 500 ਤੇ 45 ਰੁਪਈਏ। ਤੇ ਇੱਕ ਆਹ ਵੀ ਡਿਜ਼ਾਈਨ ਇਹਦੇ ਵਿੱਚ ਆਇਆ ਜੇ, ਇਹ ਵੀ ਚੈੱਕ ਕਰ ਲਿਓ। ਇਹ ਵੀ ਸੇਮ ਇਦਾਂ ਹੀ ਆ ਜਾਊਗਾ ਜੇ, ਲਾਈਟ ਪੀਚ ਜਿਹੀ ਸ਼ੇਡ, ਬੜੀ ਪਿਆਰੀ ਜਿਹੀ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਤੇ ਇੱਕ ਆਹ ਕਲਰ ਆ ਗਿਆ ਜੇ, ਬਹੁਤ ਪਿਆਰਾ ਕਲਰ ਜੇ। ਇਹ ਵੀ ਕਲਰ ਬੜੀ ਮੁਸ਼ਕਲ ਨਾਲ ਮਿਲਦੇ ਆ, ਤੇ ਇਹ ਕਰਕੇ ਜਿਹੜੇ ਆ ਗਏ ਆ, ਤੁਸੀਂ ਇਹਨਾਂ ਨੂੰ ਜਲਦੀ ਜਲਦੀ ਬੁੱਕ ਕਰ ਲਿਓ, ਇਹ ਤੋਂ ਪਹਿਲਾਂ ਕਿ ਫੇਰ ਇਹ ਸਟਾਕ ਖਤਮ ਹੋ ਜੇ, ਕਿਉਂਕਿ ਇਹ ਲਿਮਟਿਡ ਆ ਸਟਾਕ, ਛੇਤੀ ਖਤਮ ਹੋ ਜਾਂਦਾ ਜੇ। ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਜੇ, ਰੇਟ 500 ਤੇ 45 ਰੁਪਈਏ। ਅੱਛਾ, ਇੱਧਰੋਂ ਮੈਂ ਨਾ ਵੀਡੀਓ ਡਿਆ ਬਣਾਉਣ ਤੇ ਆਹ ਸੂਟ ਵਿੱਚ ਨਾ ਤਿੰਨ ਕੁ ਦਿਖਣ ਡਏ ਸੀਗੇ। ਮੈਂ ਕਿਹਾ ਫੇਰ ਕਸਟਮਰ ਨੇ ਨਾ ਸਕਰੀਨਸ਼ਾਟ ਲੈ ਕੇ ਜ਼ੂਮ ਕਰਕੇ ਮੁੜ ਕੇ ਕਹਿਣਾ ਵੀ ਭਾਜੀ ਆਹ ਸੂਟ ਨਹੀਂ ਸਾਨੂੰ ਦਿਖਾਏ ਤੁਸੀਂ। ਇਹ ਕਰਕੇ ਇਹ ਸੂਟ ਨਾ ਪਹਿਲਾਂ ਵੀਡੀਓ 'ਚ ਤਿੰਨ ਚਾਰ ਵਾਰੀ ਪੈ ਗਏ, ਮੈਂ ਤਾਂ ਨਹੀਂ ਵੀਡੀਓ 'ਚ ਪਾਏ। ਇਹ ਤੁਸੀਂ ਲੈ ਸਕਦੇ ਜੇ 545 ਰੁਪਈਆਂ ਦੇ ਵਿੱਚ ਕੈਮਰਿਕ ਕਾਟਨ, ਕੈਮਰਿਕ ਕਾਟਨ 545 ਦੀ ਤੇ 545 ਦੀ ਹੀ ਕਾਟਨ।
Shipping free all over India ਦੇ ਵਿੱਚ। ਤੇ ਆਹ ਸੂਟ ਆਪਣੇ ਕੋਲ ਲਾਸਟ ਆ, ਇਹ ਹੈਗਾ ਜੇ ਚਾਕਲੇਟ ਸ਼ਿਮਰ ਦੇ ਵਿੱਚ। ਚਾਕਲੇਟ ਸ਼ਿਮਰ ਦਾ ਫੈਬਰਿਕ ਜੇ, ਬਹੁਤ ਸੋਹਣਾ ਡਿਜ਼ਾਈਨ ਜੇ, ਨੈਕ ਦੇ ਉੱਤੇ ਵਰਕ ਬਹੁਤ ਸੋਹਣਾ ਜੇ ਇਹਦੇ, ਤੇ ਆਹ ਸਾਰੀ ਫਰੰਟ ਇਹਦੀ ਬਹੁਤ ਸੋਹਣੀ ਬਣੀ ਆ। ਰੇਟ ਇਹਦਾ ਜਿਹੜਾ ਆਉਣਾ ਜੇ ਸੇਮ 500 ਤੇ 45 ਰੁਪਏ। ਤੇ ਇਹ ਸੀਗੇ ਸਾਡੇ ਕੋਲ ਅੱਜ ਦੇ ਸੂਟ ਤੇ ਅੱਜ ਦਾ ਸਟਾਕ ਜਿਹੜੇ ਆਪਾਂ 545 ਰੁਪਈਆਂ 'ਚ ਤੁਹਾਨੂੰ ਦੇ ਦਿੱਤਾ। ਜਲਦੀ ਜਲਦੀ ਬੁੱਕ ਕਰ ਲਿਓ, ਸਕਰੀਨਸ਼ਾਟ ਲੈ ਕੇ ਭੇਜਿਓ ਮੇਰੇ WhatsApp number ਤੇ, ਪੇਮੈਂਟ ਕਰਿਓ ਤੇ ਆਪਣੇ ਸੂਟ ਜਿਹੜੇ ਜੇ ਬੁੱਕ ਕਰਿਓ। ਫਿਰ ਮਿਲਾਂਗੇ ਨਵੇਂ ਸੂਟਾਂ ਦੇ ਨਾਲ, ਨਵੇਂ ਸਟਾਕ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।